Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੱਤਰ ਕਰਾਂਗੇ। ਕਿਸੇ ਅਖਬਾਰ ਦੇ ਸੰਪਾਦਕ ਨੂੰ ਆਪਣੇ ਕਾਲਜ ਵਿੱਚ ਹੋਏ ਸਭਿਆਚਾਰਕ ਪੋ੍ਗਰਾਮ ਦੀ ਰਿਪੋਰਟ ਲਿਖੋ। ਠੀਕ ਹੈ, ਤੁਹਾਡੇ ਕਾਲਜ ਵਿੱਚ ਸਭਿਆਚਾਰਕ ਪੋ੍ਗਰਾਮ ਹੋਇਆ, ਠੀਕ ਹੈ, ਉਹਦੇ ਬਾਰੇ ਅਸੀਂ ਅਖਬਾਰ ਦਾ ਜਿਹੜਾ ਸੰਪਾਦਕ ਆ ਉਹਨੂੰ ਪੱਤਰ ਲਿਖਣਾ ਹੈ, ਯਾਨੀ ਕਿ ਉਹ ਸਾਰਾ ਕੁਝ ਅਖਬਾਰ ਦੇ ਵਿੱਚ ਛਾਪੇ। ਪਹਿਲੇ ਸੇਵਾ ਵਿਖੇ ਸੰਪਾਦਕ ਜੀ, ਪੰਜਾਬੀ ਅਖਬਾਰ ਦਾ ਤਾਂ ਕੋਈ ਵੀ ਨਾਮ ਤੁਸੀਂ ਲਿਖ ਸਕਦੇ ਹੋ, ਅਜੀਤ ਹੋ ਗਈ, ਜਗਬਾਣੀ ਹੋਈ, ਕੋਈ ਵੀ, ਠੀਕ ਹੈ, ਕਿਉਂਕਿ ਉੱਪਰ ਮੈਂਸ਼ਨ ਨਹੀਂ ਦਿੱਤਾ। ਚੰਡੀਗੜ੍ਹ। ਵਿਸ਼ਾ ਕੀ ਹੈ? ਕਾਲਜ 'ਚ ਹੋਏ ਸਭਿਆਚਾਰਕ ਪੋ੍ਗਰਾਮ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਸਾਡੇ ਕਾਲਜ ਵਿੱਚ ਪਿਛਲੇ ਸੋਮਵਾਰ ਹੋਏ ਸਭਿਆਚਾਰਕ ਪੋ੍ਗਰਾਮ ਸੰਬੰਧੀ ਆਪਣੇ ਵਿਚਾਰ ਤੁਹਾਡੇ ਅਖਬਾਰ ਰਾਹੀਂ ਪਾਠਕਾਂ ਨਾਲ ਸਾਂਝੇ ਕਰਨਾ ਚਾਹੁੰਦਾ ਹਾਂ। ਯਾਨੀ ਕਿ ਜਿਹੜਾ ਪ੍ਰੋਗਰਾਮ ਸਾਡੇ ਕਾਲਜ 'ਚ ਹੋਇਆ ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਹੈ। ਇਹ ਬਹੁਤ ਹੀ ਵਧੀਆ ਇੱਕ ਸਭਿਆਚਾਰਕ ਪ੍ਰੋਗਰਾਮ ਸੀ। ਇਸ ਵਿੱਚ ਗਿੱਧਾ, ਭੰਗੜਾ, ਲੋਕ ਗੀਤ, ਕਵਿਤਾਵਾਂ ਅਤੇ ਰੰਗੋਲੀ ਆਦਿ ਦੇ ਮੁਕਾਬਲੇ ਕਰਵਾਏ ਗਏ। ਪ੍ਰੋਗਰਾਮ ਦਾ ਉਦਘਾਟਨ ਕਾਲਜ ਦੇ ਪ੍ਰਿੰਸੀਪਲ ਸਾਹਿਬ ਨੇ ਕੀਤਾ। ਇਸ ਉਪਰੰਤ ਵੱਖ-ਵੱਖ ਕਾਲਜ ਦੀ ਟੀਮਾਂ ਨੇ ਹਰ ਮੁਕਾਬਲੇ ਵਿੱਚ ਬਹੁਤ ਉਤਸ਼ਾਹ ਨਾਲ ਭਾਗ ਲਿਆ। ਯਾਨੀ ਕਿ ਇਹ 'ਚ ਕੰਪੀਟੀਸ਼ਨ ਕਿਹੜੇ ਕਿਹੜੇ ਹੋਏ? ਗਿੱਧਾ, ਭੰਗੜਾ, ਲੋਕ ਗੀਤ, ਕਵਿਤਾਵਾਂ, ਇਹਨਾਂ ਸਾਰਿਆਂ ਦਾ ਕੰਪੀਟੀਸ਼ਨ ਕਰਾਇਆ ਗਿਆ। ਅਤੇ ਜਦੋਂ ਇਹਦਾ ਉਦਘਾਟਨ ਕਿਹਨੇ ਕੀਤਾ? ਕਾਲਜ ਦੇ ਪ੍ਰਿੰਸੀਪਲ ਨੇ, ਠੀਕ ਹੈ। ਇਸ ਪ੍ਰੋਗਰਾਮ ਦੀ ਵਿਸ਼ੇਸ਼ਤਾ ਇਹੋ ਸੀ ਕਿ ਇਸ ਵਿੱਚ ਲੱਚਰਤਾ ਤਾਂ ਨਾਂ ਦੀ ਕੋਈ ਵੀ ਚੀਜ਼ ਨੇੜੇ ਤੇੜੇ ਨਹੀਂ ਸੀ, ਯਾਨੀ ਕਿ ਗਲਤ ਤਰ੍ਹਾਂ ਦਾ ਇੱਥੇ ਕੋਈ ਵੀ ਪ੍ਰੋਗਰਾਮ ਨਹੀਂ ਸੀ। ਜਿਵੇਂ ਅਸੀਂ ਕਹਿ ਸਕਦੇ ਹਾਂ ਭੱਦਾ ਡਾਂਸ ਜਿਹਨੂੰ ਅਸੀਂ ਕਹਿ ਸਕਦੇ, ਠੀਕ ਹੈ। ਹਰ ਟੀਮ ਨੇ ਪੰਜਾਬੀ ਸੱਭਿਆਚਾਰ ਦੀ ਕਦਰਾਂ ਕੀਮਤਾਂ ਨੂੰ ਧਿਆਨ 'ਚ ਰੱਖਦਿਆਂ ਆਪੋ ਆਪਣੀ ਪੇਸ਼ਕਾਰੀ ਦਿੱਤੀ। ਇੱਕ ਸਮੇਂ ਵਿਦਿਆਰਥੀ ਵਿਦਿਆਰਥੀਆਂ ਵਿੱਚ ਉਤਸ਼ਾਹ ਵੇਖਣ ਵਾਲਾ ਸੀ। ਹਰ ਪ੍ਰੋਗਰਾਮ 'ਚ ਮੁਕਾਬਲੇ ਬਹੁਤ ਸਖਤ ਜਾਪਦੇ ਸਨ। ਅਖੀਰ ਜੱਜਾਂ ਦੇ ਨਤੀਜੇ ਐਲਾਨੇ ਤਾਂ ਜੇਤੂ ਟੀਮਾਂ 'ਚ ਖੁਸ਼ੀ ਦੀ ਲਹਿਰ ਦੌੜ ਗਈ। ਪ੍ਰੋਗਰਾਮ ਦੇ ਅਖੀਰ 'ਤੇ ਇਨਾਮਾਂ ਦੀ ਵੰਡ ਡਿਪਟੀ ਕਮਿਸ਼ਨਰ ਸਾਹਿਬ ਨੇ ਕੀਤੀ। ਉਹਨਾਂ ਨੇ ਸੱਭਿਆਚਾਰਕ ਮੇਲੇ ਦੀ ਮਹੱਤਤਾ ਬਾਰੇ ਜਾਣਕਾਰੀ ਦੇਣ ਦੇ ਨਾਲ ਨਾਲ ਜੇਤੂਆਂ ਦੇ ਮੁਕਾਬਲੇ 'ਚ ਸ਼ਾਮਿਲ ਹੋਣ ਵਾਲੇ ਸਾਰੇ ਵਿਦਿਆਰਥੀਆਂ ਨੂੰ ਮੁਬਾਰਕਬਾਦ ਦਿੱਤੀ। ਯਾਨੀ ਕਿ ਉਹਨਾਂ ਨੇ ਸਪੀਚ ਦਿੱਤੀ ਸੱਭਿਆਚਾਰਕ ਬਾਰੇ, ਆਪਣੇ ਕਲਚਰ ਬਾਰੇ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਵਿਨਰ ਆਏ ਉਹਨਾਂ ਨੂੰ ਕੀ ਦਿੱਤਾ? ਇਨਾਮ ਦਿੱਤਾ, ਡਿਸਟਰੀਬਿਊਟ ਕੀਤੇ, ਠੀਕ ਹੈ। ਅਖੀਰ 'ਚ ਪ੍ਰੋਗਰਾਮ ਦੇ ਕਨਵੀਨਰ ਪ੍ਰੋਫੈਸਰ ਸਾਹਿਬ ਨੇ ਸਾਰਿਆਂ ਦਾ ਧੰਨਵਾਦ ਕੀਤਾ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਹ ਰਿਪੋਰਟ ਅਖਬਾਰ ਵਿੱਚ ਜ਼ਰੂਰ ਛਾਪੋਗੇ। ਧੰਨਵਾਦ ਸਹਿਤ ਤੁਹਾਡਾ ਵਿਸ਼ਵਾਸ ਪਾਤਰ ਹਰਦੀਪ ਸਿੰਘ ਰਣਬੀਰ, ਸਰਕਾਰੀ ਕਾਲਜ ਸੰਗਰੂਰ, ਠੀਕ ਹੈ। ਇੰਪੋਰਟੈਂਟ ਹੈ ਲੈ ਇਹ ਲੈ ਪੱਤਰ, ਠੀਕ ਹੈ, ਸੱਭਿਆਚਾਰਕ ਪ੍ਰੋਗਰਾਮ ਸੰਬੰਧੀ।